ਬਾਈ ਜੀ, 20 ਤਰੀਕ ਦੇ election ਆ ਰਹੇ ਨੇ, ਕਿਵੇਂ ਤਿਆਰੀ ਚੱਲ ਰਹੀ ਹੈ?
ਬਹੁਤ ਵਧੀਆ ਤਿਆਰੀ ਹੈ ਔਰ shiromani akali dal ਐਤਕੀ ਜਿਹੜਾ ਜਿੱਤ ਦਾ ਝੰਡਾ ਉਹ ਲਹਿਰਾਏਗਾ ਔਰ ਭਾਰੀ ਬਹੁਮਤ ਨਾਲ ਸਰਕਾਰ punjab ਦੇ ਵਿੱਚ shiromani akali dal ਦੀ ਬਣਨ ਜਾ ਰਹੀ ਹੈ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਹੈ ਔਰ ਬਹੁਤ ਵਧੀਆ ਮਾਹੌਲ ਹੈ shiromani akali dal ਔਰ ਬਹੁਜਨ ਸਮਾਜ ਪਾਰਟੀ ਦੇ ਹੱਕ 'ਚ।
ਕਿਵੇਂ ਲੱਗ ਰਿਹਾ ਦੂਜੀ ਪਾਰਟੀਆਂ ਨੂੰ ਦੇਖ ਕੇ?
ਦੂਜੀ ਪਾਰਟੀਆਂ ਤਾਂ ਮੇਰੇ ਖਿਆਲ ਨਾਲ ਬਹੁਤ ਪਛੜ ਚੁੱਕੀਆਂ, ਕਿਉਂਕਿ ਪੰਜਾਬੀਆਂ ਦਾ ਦਿਲ ਔਰ ਪੰਜਾਬੀਆਂ ਦਾ ਜਿਹੜਾ ਪਿਆਰ shiromani akali dal ਨੂੰ ਮਿਲ ਰਿਹਾ, ਉਹਦੇ ਨਾਲ ਅੱਜ shiromani akali dal ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਵੱਲ ਜਾ ਰਿਹਾ।
ਪਾਰਟੀਆਂ ਦੇ ਵਿੱਚੋਂ ਲੀਡਰ ਇੱਧਰ ਉੱਧਰ ਬਦਲ ਰਹੇ ਨੇ ਜਾਂ ਖਾਨ ਸਾਹਿਬ ਚਲੇ ਗਏ ਨੇ, ਕਿਵੇਂ ਲੱਗਦਾ ਜੀ ਪਾਰਟੀਆਂ ਮਜ਼ਬੂਤ ਹੋ ਰਹੀਆਂ ਨੇ?
ਨਹੀਂ, ਉਹ ਤਾਂ ਦੇਖੋ ਚੋਣਾਂ ਦੇ ਮਾਹੌਲ 'ਚ ਬਹੁਤ ਕੁਛ ਬਦਲਦਾ ਰਹਿੰਦਾ, ਪਰ ਜਿਹੜੀ ਅੱਜ ਵੋਟਰ ਬੜਾ ਸਮਝਦਾਰ ਹੈ, ਉਹਨੇ ਬਹੁਤ ਸਮਝ ਕੇ, ਸੋਚ ਕੇ, ਵਿਚਾਰ ਕਰਕੇ ਵੋਟ ਪਾਉਣੀ ਹੈ। ਸੋ ਅੱਜ ਪੰਜਾਬੀਆਂ ਦੀ ਜੇ ਖੇਤਰੀ ਪਾਰਟੀ ਹੈ ਤਾਂ shiromani akali dal ਹੈ।
ਤੇ mohali ਹਲਕੇ ਦੇ ਵਿੱਚ ਕਿਵੇਂ ਕਿਵੇਂ ਆਪਣੇ ਮੁੱਦੇ ਨੇ, ਕੀ ਕੀ ਹੈਗਾ?
ਵਿਧਾਨ ਸਭਾ ਹਲਕਾ mohali ਦੇ ਵਿੱਚ ਬਹੁਤ ਮੁੱਦੇ ਨੇ, ਜਿਹਦੇ ਵਿੱਚ ਬੇਰੁਜ਼ਗਾਰੀ ਇੱਕ ਅਹਿਮ ਮੁੱਦਾ, ਉਹ ਤੋਂ ਬਾਅਦ ਹੈਲਥ, ਉਹ ਤੋਂ ਬਾਅਦ ਐਜੂਕੇਸ਼ਨ, ਇਹ ਸਾਰਾ ਕੁਛ ਮੁੱਦੇ ਹੀ ਹੈ ਜਿਹੜੇ ਕਿ ਸਾਡੀ ਸਰਕਾਰ ਨੇ ਪਿਛਲੇ 5 ਸਾਲ ਧਿਆਨ ਨਹੀਂ ਦਿੱਤਾ ਇਹਨਾਂ ਵੱਲ।
ਹੁਣ ਆਉਣ ਵਾਲੀ ਸਰਕਾਰ ਮੰਨ ਲਓ ਆਪਣੇ ਆ ਜਾਂਦੀ ਹੈ ਤਾਂ ਪੂਰੇ ਹੋ ਜਾਣਗੇ ਜੀ?
ਬਿਲਕੁਲ ਪੂਰੇ ਹੋਣਗੇ ਜੀ ਅਤੇ ਖਰੇ ਉਤਰ।
ਆਪਣੇ ਪਹਿਲ ਪਹਿਲ ਕਿੱਥੇ ਰਹੇਗੀ?
ਪਹਿਲੇ ਹੈ ਇੱਕ ਤਾਂ ਰਹੇਗੀ ਸਾਡਾ ਬੇਰੁਜ਼ਗਾਰੀ ਨੂੰ ਹੱਲ ਕਰਨਾ ਅਤੇ ਦੂਜਾ ਜਿਹੜੇ ਸਾਡਾ ਹੈਲਥ, ਐਜੂਕੇਸ਼ਨ।
ਬਾਈ ਜੀ, 20 ਤਰੀਕ ਦੇ election ਆ ਰਹੇ ਨੇ, ਕਿਵੇਂ ਤਿਆਰੀ ਚੱਲ ਰਹੀ ਹੈ?
ਬਹੁਤ ਵਧੀਆ ਤਿਆਰੀ ਹੈ ਔਰ shiromani akali dal ਐਤਕੀ ਜਿਹੜਾ ਜਿੱਤ ਦਾ ਝੰਡਾ ਉਹ ਲਹਿਰਾਏਗਾ ਔਰ ਭਾਰੀ ਬਹੁਮਤ ਨਾਲ ਸਰਕਾਰ punjab ਦੇ ਵਿੱਚ shiromani akali dal ਦੀ ਬਣਨ ਜਾ ਰਹੀ ਹੈ।
ਕਿਵੇਂ ਦਾ ਰਿਸਪੌਂਸ ਮਿਲ ਰਿਹਾ ਜੀ?
ਬਹੁਤ ਵਧੀਆ ਰਿਸਪੌਂਸ ਹੈ ਔਰ ਬਹੁਤ ਵਧੀਆ ਮਾਹੌਲ ਹੈ shiromani akali dal ਔਰ ਬਹੁਜਨ ਸਮਾਜ ਪਾਰਟੀ ਦੇ ਹੱਕ 'ਚ।
ਕਿਵੇਂ ਲੱਗ ਰਿਹਾ ਦੂਜੀ ਪਾਰਟੀਆਂ ਨੂੰ ਦੇਖ ਕੇ?
ਦੂਜੀ ਪਾਰਟੀਆਂ ਤਾਂ ਮੇਰੇ ਖਿਆਲ ਨਾਲ ਬਹੁਤ ਪਛੜ ਚੁੱਕੀਆਂ, ਕਿਉਂਕਿ ਪੰਜਾਬੀਆਂ ਦਾ ਦਿਲ ਔਰ ਪੰਜਾਬੀਆਂ ਦਾ ਜਿਹੜਾ ਪਿਆਰ shiromani akali dal ਨੂੰ ਮਿਲ ਰਿਹਾ, ਉਹਦੇ ਨਾਲ ਅੱਜ shiromani akali dal ਭਾਰੀ ਬਹੁਮਤ ਨਾਲ ਸਰਕਾਰ ਬਣਾਉਣ ਵੱਲ ਜਾ ਰਿਹਾ।
ਪਾਰਟੀਆਂ ਦੇ ਵਿੱਚੋਂ ਲੀਡਰ ਇੱਧਰ ਉੱਧਰ ਬਦਲ ਰਹੇ ਨੇ ਜਾਂ ਖਾਨ ਸਾਹਿਬ ਚਲੇ ਗਏ ਨੇ, ਕਿਵੇਂ ਲੱਗਦਾ ਜੀ ਪਾਰਟੀਆਂ ਮਜ਼ਬੂਤ ਹੋ ਰਹੀਆਂ ਨੇ?
ਨਹੀਂ, ਉਹ ਤਾਂ ਦੇਖੋ ਚੋਣਾਂ ਦੇ ਮਾਹੌਲ 'ਚ ਬਹੁਤ ਕੁਛ ਬਦਲਦਾ ਰਹਿੰਦਾ, ਪਰ ਜਿਹੜੀ ਅੱਜ ਵੋਟਰ ਬੜਾ ਸਮਝਦਾਰ ਹੈ, ਉਹਨੇ ਬਹੁਤ ਸਮਝ ਕੇ, ਸੋਚ ਕੇ, ਵਿਚਾਰ ਕਰਕੇ ਵੋਟ ਪਾਉਣੀ ਹੈ। ਸੋ ਅੱਜ ਪੰਜਾਬੀਆਂ ਦੀ ਜੇ ਖੇਤਰੀ ਪਾਰਟੀ ਹੈ ਤਾਂ shiromani akali dal ਹੈ।
ਤੇ mohali ਹਲਕੇ ਦੇ ਵਿੱਚ ਕਿਵੇਂ ਕਿਵੇਂ ਆਪਣੇ ਮੁੱਦੇ ਨੇ, ਕੀ ਕੀ ਹੈਗਾ?
ਵਿਧਾਨ ਸਭਾ ਹਲਕਾ mohali ਦੇ ਵਿੱਚ ਬਹੁਤ ਮੁੱਦੇ ਨੇ, ਜਿਹਦੇ ਵਿੱਚ ਬੇਰੁਜ਼ਗਾਰੀ ਇੱਕ ਅਹਿਮ ਮੁੱਦਾ, ਉਹ ਤੋਂ ਬਾਅਦ ਹੈਲਥ, ਉਹ ਤੋਂ ਬਾਅਦ ਐਜੂਕੇਸ਼ਨ, ਇਹ ਸਾਰਾ ਕੁਛ ਮੁੱਦੇ ਹੀ ਹੈ ਜਿਹੜੇ ਕਿ ਸਾਡੀ ਸਰਕਾਰ ਨੇ ਪਿਛਲੇ 5 ਸਾਲ ਧਿਆਨ ਨਹੀਂ ਦਿੱਤਾ ਇਹਨਾਂ ਵੱਲ।
ਹੁਣ ਆਉਣ ਵਾਲੀ ਸਰਕਾਰ ਮੰਨ ਲਓ ਆਪਣੇ ਆ ਜਾਂਦੀ ਹੈ ਤਾਂ ਪੂਰੇ ਹੋ ਜਾਣਗੇ ਜੀ?
ਬਿਲਕੁਲ ਪੂਰੇ ਹੋਣਗੇ ਜੀ ਅਤੇ ਖਰੇ ਉਤਰ।
ਆਪਣੇ ਪਹਿਲ ਪਹਿਲ ਕਿੱਥੇ ਰਹੇਗੀ?
ਪਹਿਲੇ ਹੈ ਇੱਕ ਤਾਂ ਰਹੇਗੀ ਸਾਡਾ ਬੇਰੁਜ਼ਗਾਰੀ ਨੂੰ ਹੱਲ ਕਰਨਾ ਅਤੇ ਦੂਜਾ ਜਿਹੜੇ ਸਾਡਾ ਹੈਲਥ, ਐਜੂਕੇਸ਼ਨ।